ਸੋ ਅੱਗੇ ਵਧਦੇ ਹਾਂ, ਮੁਹੱਲਾ ਨਾਨਕਸਰ ਗੁਰਦੁਆਰਾ ਸਾਂਝੀਵਾਲ ਸਾਹਿਬ ਦੇ ਗੁਰਦੁਆਰਾ ਦੇ ਵਿੱਚ ਗੁਰੂ ਸਾਹਿਬ ਦੇ ਅੰਗ ਨੂੰ ਅੱਗ ਲਗਾਈ ਗਈ ਹੈ। ਸੋ ਇਸ ਘਟਨਾ ਦੇ ਬਾਰੇ ਮੁਹੱਲਾ ਵਾਸੀ ਤੇ ਸਮਾਜ ਸੇਵੀ ਸੰਸਥਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹ ਵੀ ਮੌਕੇ ਤੇ ਪਹੁੰਚੇ ਅਤੇ ਪੁਲਿਸ ਪ੍ਰਸ਼ਾਸਨ ਭਾਰੀ ਬਲ ਦੇ ਵਿੱਚ ਪਹੁੰਚ ਗਿਆ। ਗ੍ਰੰਥੀ ਦੀ ਮਾਂ ਨੇ ਕਿਹਾ ਕਿ ਕੋਈ ਘਟਨਾ ਇਸ ਤਰ੍ਹਾਂ ਦੀ ਨਹੀਂ ਹੋਈ, ਇਹ ਤਾਂ ਪੁਰਾਣੀਆਂ ਫੋਟੋਆਂ ਹਨ ਜਿਨ੍ਹਾਂ ਦਾ ਸੰਸਕਾਰ ਕੀਤਾ ਹੈ, ਕੋਈ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਕੀਤੀ ਗਈ। ਉਧਰ ਗੁਰਦੁਆਰਾ ਸਾਹਿਬ ਵੀ ਮੌਕੇ ਤੇ ਆਏ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਬਾਰੇ ਪਤਾ ਨਹੀਂ ਕਿ ਜੇਕਰ ਕਿਸੇ ਨੇ ਜੋ ਇਹ ਘਟਨਾ ਕੀਤੀ ਹੈ ਉਸ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਪ੍ਰਸ਼ਾਸਨ ਇਸ ਜਾਂਚ ਦੇ ਵਿੱਚ ਜੁਟ ਗਿਆ ਹੈ ਤੇ ਗੁਰਦੁਆਰਾ ਸਾਹਿਬ ਦੀ ਛੱਤ ਤੇ ਜਲੇ ਹੋਏ ਅੰਗ ਇੱਕ ਰੁਮਾਲਾ ਸਾਹਿਬ ਦੇ ਵਿੱਚ ਪਾਏ ਹੋਏ ਸੀ ਤੇ ਉਹ ਜਲੇ ਹੋਏ ਸਨ ਤੇ ਉਸ ਦੇ ਵਿੱਚ ਗੁਰੂ ਸਾਹਿਬ ਦੇ ਫਟੇ ਅਤੇ ਜਲੇ ਹੋਏ ਅੰਗ ਸਾਫ਼ ਦਿਖਾਈ ਦੇ ਰਹੇ ਸਨ।
ਤੁਸੀਂ ਦੇਖ ਰਹੇ India News, ਮੈਂ ਵਿਜੇ ਕੁਮਾਰ। ਮੁਹੱਲਾ ਨਾਨਕਸਰ ਗੁਰਦੁਆਰਾ ਸਾਹਿਬ, ਜਿਹੜੇ ਕਿ ਗੁਰਦੁਆਰਾ ਸਾਂਝੀਵਾਲ ਸਾਹਿਬ ਹੈ ਮੁਹੱਲਾ ਨਾਨਕਸਰ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਵਾ ਗੁਰੂ ਸਾਹਿਬ ਦੇ ਅੰਗ ਮਿਲੇ ਨੇ, ਤਾਂ ਅੰਗ ਮਿਲਣ ਦੇ ਨਾਲ ਹਫੜਾ ਦਫੜੀ ਦਾ ਮਾਹੌਲ ਮਚ ਗਿਆ ਹੈ। ਪੁਲਿਸ ਨੂੰ ਸੂਚਿਤ ਕੀਤਾ ਗਿਆ, ਪੁਲਿਸ ਵੀ ਮੌਕੇ ਤੇ ਪਹੁੰਚੀ। ਅੰਗ ਜਿਹੜੇ ਆ ਉਹ ਸੜੇ ਪਾਏ ਗਏ ਨੇ ਔਰ ਪੁਲਿਸ ਪੂਰੀ ਤਰ੍ਹਾਂ ਇੱਥੇ ਵੈਰੀਫਾਈ ਜਿਹੜੀ ਆ ਉਹ ਕਰਨ ਵਿੱਚ ਜੁਟ ਚੁੱਕੀ ਹੋਈ ਹੈ। ਪਰ ਲੋਕਾਂ ਵਿੱਚ ਬੜਾ ਵੱਡਾ ਰੋਸ ਹੈ ਕਿ ਗੁਰੂ ਸਾਹਿਬ ਦੇ ਇਹ ਅੰਗ ਜਿਹੜੇ ਸਾੜੇ ਪਾਏ ਗਏ ਨੇ, ਤਾਂ ਇਹਨਾਂ ਉੱਪਰ ਜਿਨ੍ਹਾਂ ਨੇ ਇਹ ਕੀਤਾ ਹੈ ਉਹਨਾਂ ਉੱਪਰ ਸਖਤ ਕਾਰਵਾਈ ਹੋਵੇ ਤਾਂ ਕਿ ਕੋਈ ਵੀ ਐਸੀ ਘਟਨਾ ਬਾਅਦ ਵਿੱਚ ਨਾ ਕਰ ਪਾਏ। ਜਦ ਗੁਰਦੁਆਰਾ ਸਾਹਿਬ ਦੇ ਉੱਪਰ ਜਿਹੜੇ ਰਹਿ ਰਹੇ ਸੀ ਤਾਂ ਉਹਨਾਂ ਨੇ ਵੀ ਦੱਸਿਆ ਹੈ ਕਿ ਇਸ ਬਾਰੇ ਸਾਨੂੰ ਪਤਾ ਹੀ ਨਹੀਂ, ਪੱਲਾ ਝਾੜਿਆ ਜਾ ਰਿਹਾ ਹੈ। ਪਰ ਜੋ ਇੱਥੇ ਗ੍ਰੰਥੀ ਸੀ ਉਹਨਾਂ ਨੂੰ ਪੁਲਿਸ ਜਿਹੜੀ ਆ ਫੜ ਕੇ ਲੈ ਗਈ ਹੈ ਔਰ ਪੁੱਛਤਾਛ ਜਿਹੜੀ ਉਹਦੀ ਕੀਤੀ ਜਾ ਰਹੀ ਹੈ ਔਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ ਉਸ ਦੀ ਘੋਰ ਨਿੰਦਾ ਜਿਹੜੀ ਆ ਕੀਤੀ ਜਾ ਰਹੀ ਹੈ। ਪੁਲਿਸ ਔਰ ਪ੍ਰਸ਼ਾਸਨ ਪੂਰੀ ਤਰ੍ਹਾਂ ਇੱਥੇ ਪਹੁੰਚ ਚੁੱਕਾ ਹੈ ਔਰ ਇੱਥੋਂ ਦੀ ਜਾਂਚ ਜਿਹੜੀ ਕਰ ਰਿਹਾ ਹੈ। ਗੁਰਦੁਆਰਾ ਸਾਹਿਬ ਤੁਸੀਂ ਵੇਖ ਸਕਦੇ ਜੋ ਕਿ ਇਹ ਗੁਰਦੁਆਰਾ ਸਾਂਝੀਵਾਲ ਸਾਹਿਬ ਮੁਹੱਲਾ ਨਾਨਕਸਰ ਦੇ ਵਿੱਚ ਹੈ ਔਰ ਇੱਥੇ ਜੋ ਇਹ ਘਟਨਾ ਵਾਪਰੀ ਹੈ ਇਸ ਦੀ ਸਾਰੇ ਪਾਸੇ ਨਿੰਦਾ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੈ ਕਿ ਪੁਲਿਸ ਕਿੰਨੀ ਜਲਦੀ ਜਿਹੜੀ ਇਸ ਚੀਜ਼ ਨੂੰ ਸੁਲਝਾ ਪਾਉਂਦੀ ਹੈ। Cameraman person Vijay Kumar, India news, Tarn Taran.